ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਰਿਆਣਾ ਦੀ ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸਾਰੀ ਦੁਨੀਆ ਦੇ ਵਿੱਚ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿਰੋਧ 'ਚ 3 ਦਿਨਾਂ ਸੈਸ਼ਨ WTO ਦਾ ਚੱਲ ਰਿਹਾ, ਅੱਜ ਤੋਂ ਸ਼ੁਰੂ ਹੋਇਆ। ਉਹਦੇ ਵਿਰੋਧ 'ਚ ਸਾਰੀ ਦੁਨੀਆ ਦੇ ਵਿੱਚ ਕਿਸਾਨ ਜਿਹੜਾ ਟਰੈਕਟਰ ਲੈ ਕੇ ਸੜਕਾਂ 'ਤੇ ਉਤਰਿਆ। ਫਰਾਂਸ ਵਿੱਚ ਵੀ ਅੱਜ ਕਿਸਾਨ ਟਰੈਕਟਰ ਲੈ ਕੇ ਸੜਕਾਂ 'ਤੇ ਖੜ੍ਹੇ ਹੈ। ਭਾਰਤ ਵਿੱਚ ਅਸੀਂ ਵੀ SKM ਵੱਲੋਂ ਕਾਲ ਦਿੱਤੀ ਹੈ ਵੀ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ 11 ਤੋਂ 4 ਵਜੇ ਤੱਕ ਸੜਕਾਂ 'ਤੇ ਖੜ੍ਹੇ ਰਹਿਣਗੇ। ਔਰ ਸਾਡਾ ਪ੍ਰੋਟੈਸਟ ਹੈ, ਸਾਡੀਆਂ ਜਿਹੜਾ WTO ਦੀਆਂ ਪਾਬੰਦੀਆਂ ਹੈ, ਉਹਦੇ ਕਰਕੇ ਇੱਕ ਸਾਡੇ ਰਸਤੇ 'ਚ ਰੋੜਾ ਵੀ ਉਹ MSP ਖਤਮ ਕਰਨਾ ਚਾਹੁੰਦੇ ਨੇ। ਸਾਡਾ ਇੱਕ ਅੰਦੋਲਨ ਚੱਲ ਰਿਹਾ ਭਾਰਤ ਵਿੱਚ, ਜਿਹਦੇ 'ਚ ਅਸੀਂ ਮੁੱਖ ਤੌਰ 'ਤੇ ਕਹਿੰਦੇ ਹਾਂ ਵੀ MSP ਜਿਹੜੀ ਹੈ ਸਾਨੂੰ ਉਹਨੂੰ ਲਾਗੂ ਕਰਨ ਵਾਸਤੇ, ਉਹਦੀ ਗਰੰਟੀ ਦੇਣ ਵਾਸਤੇ ਕਾਨੂੰਨ ਬਣਾਓ ਔਰ MSP ਤੈਅ ਕਰਨ ਦਾ ਫਾਰਮੂਲਾ ਜਿਹੜਾ ਸਵਾਮੀਨਾਥਨ ਕਮਿਸ਼ਨ ਨੇ C2 plus 50%, ਉਹਨੂੰ ਲਾਗੂ ਕਰੋ। ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੋ। ਕਿਸਾਨਾਂ ਨੂੰ ਵੀ ਇੱਕ ਆਮ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਂਗ 10,000 ਰੁਪਏ ਮਹੀਨਾ ਪੈਨਸ਼ਨ ਦਿਓ। ਉਹ ਇੱਦਾਂ ਦੀਆਂ ਸਾਡੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਡੀ ਲੜਾਈ ਜਾਰੀ ਹੈ। ਔਰ ਉਹ ਇਸ ਮੌਕੇ ਥਾਂ ਥਾਂ ਧਰਨੇ, ਮੁਜ਼ਾਹਰੇ, ਅੰਦੋਲਨ ਹੋ ਰਹੇ ਨੇ। ਇੱਥੇ ਪੰਜਾਬ ਵਿੱਚ ਇੱਕ ਅੰਦੋਲਨ ਚੱਲ ਰਿਹਾ ਹੈ, ਉੱਥੇ ਐਡਾ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ, ਇੱਕ ਕਿਸਾਨ ਸ਼ਹੀਦ ਹੋ ਗਿਆ ਗੋਲੀ ਨਾਲ, ਚਾਰ ਹੋਰ ਕਿਸਾਨ ਵੀ ਸ਼ਹੀਦ ਹੋਏ, 250 ਕਿਸਾਨ ਉੱਥੇ ਫੱਟੜ ਹੋਇਆ। ਅਸੀਂ ਆਪਣੇ SKM ਵੱਲੋਂ, ਮੈਂ ਕੱਲ੍ਹ ਚੰਡੀਗੜ੍ਹ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਕੇਸ ਤਿਆਰ ਕਰਵਾ ਕੇ ਆਇਆ, ਇੱਕ ਦੋ ਦਿਨਾਂ ਵਿੱਚ ਹਾਈ ਕੋਰਟ 'ਚ ਰਿਟ ਦਾਇਰ ਹੋ ਜਾਏਗੀ ਵੀ ਜਿਹੜੇ ਕਿਸਾਨਾਂ 'ਤੇ ਗੋਲੀਆਂ ਮਾਰੀਆਂ, ਜਿਨ੍ਹਾਂ 'ਤੇ ਟੀਅਰ ਗੈਸ ਛੱਡੀ ਹੈ, ਉਹਦੇ ਵਿੱਚ ਪੰਜ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨਾਂ ਅੱਖਾਂ ਦੀ ਨਿਗਾਹ ਚਲੀ ਗਈ। ਜਿਹਦੀ ਨਿਗਾਹ ਚਲੀ ਗਈ ਉਹ ਤਾਂ ਸਾਰੀ ਉਮਰ ਵਾਸਤੇ ਮਰਿਆਂ ਤੋਂ ਵੀ ਭੈੜਾ ਹੈ। ਤੇ ਉਹਨਾਂ ਦੀ ਕੋਈ ਗੱਲ ਕਿਉਂ ਨਹੀਂ ਕਰ ਰਿਹਾ? ਉਹਨਾਂ ਦਾ ਕੋਈ ਪਰਚਾ ਕਿਉਂ ਨਹੀਂ ਦਰਜ ਕਰ ਰਹੇ? ਉਹ ਜਿਹੜਾ 302 ਦਾ ਉਹਦੇ ਪਰਚੇ ਦੇ ਹਰਿਆਣਾ ਸਰਕਾਰ ਕਹਿੰਦੀ ਹੈ ਜੀ ਸਾਡੇ ਇਲਾਕੇ 'ਚ ਮਰਿਆ, ਇਹ ਕਹਿੰਦੇ ਨੇ ਸਾਡੇ ਇਲਾਕੇ 'ਚ ਮਰਿਆ। ਦੋਨੋਂ ਸਰਕਾਰਾਂ ਟਾਲੇ ਬੁੱਟੇ ਲਾਉਣ ਵਾਸਤੇ FIR ਨਹੀਂ ਕਰ ਰਹੀਆਂ, ਉਹਦਾ ਪੋਸਟਮਾਰਟਮ ਕਰਕੇ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਨੇ। ਤੋ ਸਾਡੀ ਡਿਮਾਂਡ ਹੈ ਕੋਈ ਤਸ਼ੱਦਦ ਤਾਂ ਜਿਹੜਾ ਕੀਤਾ ਉਹਦੀ ਮਾਫੀ ਤਾਂ ਮੰਗੇ ਹੀ ਸਰਕਾਰ। ਪਹਿਲਾਂ FIR ਕਰਕੇ ਜਿਹੜਾ ਹਰਿਆਣੇ ਦੇ ਹੈਗਾ ਹੋਮ ਮਿਨਿਸਟਰ, ਉੱਥੇ ਦਾ ਚੀਫ ਮਿਨਿਸਟਰ, ਉੱਥੇ ਦਾ DGP, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਅਮਿਤ ਸ਼ਾਹ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਕਿਉਂਕਿ ਉਹਦੀ ਹਦਾਇਤਾਂ ਤੋਂ ਬਿਨਾਂ ਇੱਦਾਂ ਬੈਰੀਕੇਡ ਬੰਦ ਨਹੀਂ ਹੋ ਸਕਦੇ। ਜਿਵੇਂ ਬੈਰੀਕੇਡ ਲਾ ਕੇ ਪੰਜਾਬ ਨੂੰ ਸੀਲ ਕੀਤਾ ਗਿਆ, ਸਾਰੇ ਦੇਸ਼ ਤੋਂ ਅਲੱਗ ਕੀਤਾ ਗਿਆ, ਇਹ ਟੋਟਲੀ ਅਨਕਨਸਟੀਟਿਊਸ਼ਨਲ ਹੈ। ਵਿਧਾਨ 'ਚ ਸਾਡੇ ਕਿਤੇ ਨਹੀਂ ਲਿਖਿਆ ਹੋਇਆ ਸੰਵਿਧਾਨ 'ਚ ਕੋਈ ਇੱਦਾਂ ਸਰਕਾਰ ਨੂੰ ਕੋਈ ਅਧਿਕਾਰ ਹੈ ਜਿਹੜੀ ਨੈਸ਼ਨਲ ਹਾਈਵੇਜ਼ ਨੇ ਉਹਨਾਂ ਨੂੰ ਰੋਕਿਆ ਜਾਏ। ਨੈਸ਼ਨਲ ਹਾਈਵੇਜ਼ ਲੋਕਾਂ ਦੇ ਆਉਣ ਜਾਣ ਵਾਸਤੇ ਬਣਾਈ ਹੈ ਔਰ ਕਮਾਲ ਇਹ ਹੈ ਕਿ ਕਿਸਾਨਾਂ ਦੇ ਹੱਥ 'ਚ ਕੋਈ ਹਥਿਆਰ ਨਹੀਂ, ਉਹ ਸ਼ਾਂਤਮਈ ਜਾ ਰਹੇ ਨੇ ਤੇ ਉਹਨਾਂ ਨੂੰ ਗੋਲੀਆਂ ਨਾਲ ਬੈਰੀਕੇਡ ਲਾ ਲਾ ਕੇ ਰੋਕਿਆ ਹੋਇਆ ਹੈ। ਤੇ ਇਹ ਕਿਸੇ ਦੇਸ਼ 'ਚ, ਦੁਨੀਆ ਦੇ ਕਿਸੇ ਵੀ ਦੇਸ਼ 'ਚ ਇਸ ਤਰ੍ਹਾਂ ਦਾ ਵਰਤਾਰਾ ਦੇਖਣ ਨੂੰ ਨਹੀਂ ਮਿਲਦਾ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਜਿਹੜਾ ਤਸ਼ੱਦਦ ਹੋਇਆ ਕਿਸਾਨਾਂ ਤੇ, ਉਹਦੀ ਨਿੰਦਾ ਕਰਦੇ ਹਾਂ। ਦੂਸਰਾ, WTO ਦੀ ਜਿਹੜੀ ਬੈਠਕ ਹੋ ਰਹੀ ਹੈ, ਸਾਡਾ ਕਹਿਣਾ ਭਾਰਤ ਸਰਕਾਰ ਨੂੰ ਕਿ ਐਗਰੀਕਲਚਰ ਨੂੰ ਘੱਟੋ ਘੱਟ, ਜੇ ਤੁਸੀਂ ਬਾਕੀ ਵਪਾਰ ਰੱਖਣਾ ਜੀ ਸਦਕੇ ਰੱਖੋ, ਐਗਰੀਕਲਚਰ ਨੂੰ ਘੱਟੋ ਘੱਟ WTO ਤੋਂ ਬਾਹਰ ਕਰੋ। ਇਹਨੂੰ ਬਚਾਉਣਾ, ਐਡੀ ਵੱਡੀ ਗਿਣਤੀ ਜਿਹੜੇ ਲੋਕ ਖੇਤੀ ਤੇ ਆਪਣੀ ਜ਼ਿੰਦਗੀ ਚਲਾਉਂਦੇ ਨੇ, ਇਹਨਾਂ ਨੂੰ ਨਾ ਤਾਂ ਹੋਰ ਕੋਈ ਕੰਮ ਆਉਂਦਾ, ਨਾ ਇਹਨਾਂ ਕੋਲ ਕੋਈ ਸਕਿੱਲ ਹੈ, ਨਾ ਇਹਨਾਂ ਕੋਲ ਬਿਜ਼ਨਸ ਕਰਨ ਵਾਸਤੇ ਪੈਸਾ ਹੈ। ਇਹਨਾਂ ਨੂੰ ਜੇ ਤੁਸੀਂ ਇਹਨਾਂ ਕੋਲ ਜ਼ਮੀਨਾਂ ਲੈ ਲਓਗੇ, ਖੇਤੀ ਚੋਂ ਕੱਢ ਦਿਓਗੇ, ਇਹ ਜਾਣਗੇ ਕਿੱਥੇ, ਕਰਨਗੇ ਕੀ?
ਅੱਜ SKM Bharat ਦੇ ਸੱਦੇ ਤੇ ਸਾਰੇ ਦੇਸ਼ ਦੇ ਵਿੱਚ ਜਿਹੜੇ ਟਰੈਕਟਰ ਅਸੀਂ ਹਾਈਵੇ ਤੇ, ਨੈਸ਼ਨਲ ਹਾਈਵੇ ਤੇ, ਸਟੇਟ ਹਾਈਵੇ ਤੇ ਖੜੇ ਕੀਤੇ ਆ, ਉਹਦੇ ਤਹਿਤ ਜੋ ਮੈਨੂੰ ਕੋਲ ਰਿਪੋਰਟਾਂ ਆਈਆਂ ਨੇ ਪੰਜਾਬ ਦੀਆਂ, 100 ਤੋਂ ਉੱਪਰ ਜਗ੍ਹਾ ਤੇ ਜਿਹੜੇ ਟਰੈਕਟਰ ਨੇ ਸਾਡੇ ਸੜਕਾਂ ਤੇ ਖੜੇ ਆ। ਹਰ ਕਸਬਿਆਂ ਦੇ ਵਿੱਚ ਲੋਕ ਆਪ ਮੁਹਾਰੇ ਟਰੈਕਟਰ ਲੈ ਕੇ ਆਏ ਆ। ਮੈਂ ਪਿੱਛੋਂ ਦੋ ਜਗ੍ਹਾ ਤੋਂ ਹੋ ਕੇ ਆਇਆ, ਕੁਹਾੜੇ ਵੀ 150-200 ਟਰੈਕਟਰ ਖੜਾ, ਅੱਗੇ ਖਮਾਣੋਂ ਖੜੇ ਨੇ, ਮੋਰਿੰਡੇ ਖੜੇ ਨੇ, ਮੋਹਾਲੀ 'ਚ ਤੇ ਚਾਰ ਜਗ੍ਹਾ 'ਚ ਟਰੈਕਟਰ ਖੜੇ ਆ, ਮੈਂ ਉੱਥੇ ਵੀ ਜਾਣਾ। ਤੇ ਧੰਨਵਾਦ ਕਰਦੇ ਆ ਸਾਰੇ ਕਿਸਾਨਾਂ ਦਾ ਕਿ WTO, ਜਿਹਦੀ ਅਸੀਂ ਪਿਛਲੇ 32 ਸਾਲ ਤੋਂ ਵਿਰੋਧਤਾ ਕਰਦੇ ਆ ਰਹੇ ਹਾਂ, ਭਾਵੇਂ ਪਹਿਲਾਂ ਗੈਟ ਸਮਝੌਤੇ ਦੀ ਵਿਰੋਧਤਾ ਕੀਤੀ ਆ, ਉਦੋਂ ਵੀ 32 ਸਾਲ ਪਹਿਲਾਂ ਵੀ ਅਸੀਂ ਫਰਾਂਸ ਦੇ ਵਿੱਚ ਜਾ ਕੇ 250 ਕਿਸਾਨਾਂ ਨੇ ਇੰਡੀਆ ਦੇ ਵਿੱਚੋਂ, 50 ਕਿਸਾਨ ਪੰਜਾਬ ਚੋਂ ਗਏ ਸੀ, ਅਸੀਂ ਉੱਥੇ ਵਿਰੋਧਤਾ ਕਰਕੇ ਆਏ ਸੀ, ਕਿਉਂਕਿ ਜਿਹੜੇ ਇਹ ਦੇਸ਼ ਵੱਡੇ ਦੇਸ਼ ਨੇ, ਇਹ ਕਹਿੰਦੇ ਆ ਵੀ ਛੋਟੇ ਦੇਸ਼ਾਂ ਦੀਆਂ ਸਬਸਿਡੀਆਂ ਬੰਦ ਕਰ ਦੇਵੋ। ਇਹ ਆਪ ਵੱਡੀਆਂ ਸਬਸਿਡੀਆਂ, ਡੀਜ਼ਲ ਤੇ ਵੀ ਸਬਸਿਡੀ ਦਿੰਦੇ ਆ, ਖਾਦਾਂ ਤੇ ਵੀ ਦਿੰਦੇ ਆ। ਉਹਦੇ ਨਾਲ ਇਹਨਾਂ ਕੋਲ ਜਿਹੜਾ ਸਮਾਨ ਵਾਧੂ ਪਿਆ, ਉਹ ਇਹ ਦੇਸ਼ 'ਚ ਸਾਡੇ 'ਚ ਪੋਲਟਰੀ ਜਿਹੜਾ ਇਹਨਾਂ ਕੋਲ ਦੁੱਧ ਪਿਆ, ਉਹ ਇੱਥੇ ਸੁੱਟ ਦੇਣਗੇ, ਸਾਡੀਆਂ ਸਾਰੀਆਂ ਚੀਜ਼ਾਂ ਦੇ ਰੇਟ ਥੱਲੇ ਕਰ ਦੇਣਗੇ। ਇੱਕ ਵਾਰੀ ਇਹ ਸਾਰੇ ਜਦ ਰੇਟ ਥੱਲੇ ਆ ਗਏ ਤਾਂ ਅਸੀਂ ਜ਼ਮੀਨਾਂ ਵੇਚਣ ਲਈ ਕਾਰਪੋਰੇਟ ਘਰਾਣਿਆਂ ਨੂੰ ਮਜਬੂਰ ਹੋ ਜਾਂਗੇ। ਜਿਵੇਂ ਕਾਰਪੋਰੇਟ ਘਰਾਣੇ ਲੱਖ ਲੱਖ ਏਕੜ ਦਾ ਫਾਰਮ ਬਣਾ ਰਹੇ, ਇਸ ਤਰ੍ਹਾਂ ਵੱਡੇ ਫਾਰਮ ਬਣ ਜਾਣਗੇ, ਸੈਲੋ ਬਣ ਜਾਣਗੇ। ਤੇ ਸਾਡੀ ਜਿਹੜੀ ਆ, ਅਸੀਂ ਉਹੀ ਮੰਗ ਕਰਦੇ ਹਾਂ ਵੀ MSP ਸਾਡੀ ਉਹ ਤਾਂ ਹੈਗੀ ਆ ਜਿਹੜੀ ਦੋ ਫਸਲਾਂ ਦੇ, ਬਾਕੀ ਜਿਹੜੀ ਫਸਲਾਂ ਤੇ ਵੀ MSP ਸਾਨੂੰ ਦਿੱਤੀ ਜਾਵੇ। ਉਹਦੇ ਲਈ ਅਸੀਂ ਸਾਰੇ ਦੇਸ਼ ਦੇ ਵਿੱਚ ਅੱਜ ਇਹ ਮੁਜ਼ਾਹਰੇ ਕਰ ਰਹੇ ਹਾਂ ਵੀ ਜਿਹੜਾ ਕਿਸਾਨੀ ਨੂੰ WTO ਤੋਂ ਬਾਹਰ ਰੱਖਿਆ ਜਾਵੇ, ਸਾਨੂੰ C2 plus 50% ਦੇ ਹਿਸਾਬ ਨਾਲ ਰੇਟ ਦਿੱਤੇ ਜਾਣ। ਜਿਵੇਂ 2200 ਕਣਕ ਦਾ ਬਣਦਾ, ਸਾਡਾ 300 ਹਜ਼ਾਰ ਤੋਂ ਉੱਪਰ ਕਣਕ ਦਾ ਬਣਦਾ, 3000 ਤੋਂ ਉੱਪਰ ਝੋਨੇ ਦਾ ਬਣਦਾ। ਜੇ WTO ਦੇ ਵਿੱਚ ਇਹਨਾਂ ਨੇ ਸ਼ਰਤਾਂ ਮੰਨ ਲੈਂਦੇ ਤਾਂ 1000 1200 ਰੁਪਏ ਕੁਇੰਟਲ ਕਣਕ ਤੇ ਝੋਨੇ ਦਾ ਸਾਡਾ ਰੇਟ ਰਹਿ ਜਾਊਗਾ, ਜਿਹਦੇ ਨਾਲ ਖੇਤੀ ਵਾਇਬਲ ਨਹੀਂ ਰਹੂਗੀ। ਅੱਗੇ ਸਾਡੇ ਤੇ ਕਰਜ਼ੇ ਚੜ੍ਹੇ ਆ, ਸਾਡੇ ਸਾਰੇ ਕਰਜ਼ੇ ਮਾਫ ਕੀਤੇ ਜਾਣ, ਸਾਨੂੰ ਪੈਨਸ਼ਨ ਲਾਈ ਜਾਵੇ, ਫਸਲ ਬੀਮਾ ਯੋਜਨਾ ਸਾਨੂੰ ਲਾਗੂ ਕੀਤਾ ਜਾਵੇ, ਲਖਮੀਰਪੁਰ ਖੀਰੀ ਦਾ ਇਨਸਾਫ ਸਾਨੂੰ ਮਿਲ ਜਾਵੇ। ਤੇ ਦੂਸਰਾ ਜਿਹੜੀ ਸਾਡੇ ਤੇ ਧੱਕਾ ਹੁਣ ਹੋਇਆ, ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ ਗਿਆ, ਉਹਨਾਂ ਦੇ ਖਿਲਾਫ ਹਰਿਆਣਾ ਸਰਕਾਰ 'ਚ 302 ਤੇ 307 ਦੇ ਪਰਚਿਆਂ ਦੀ ਅਸੀਂ ਮੰਗ ਕਰਦੇ ਹਾਂ। ਤੇ 14 ਮਾਰਚ ਨੂੰ ਅਸੀਂ ਇੱਕ ਦਿੱਲੀ ਵੱਡਾ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਜਿਹਦੇ 'ਚ ਸਾਰੇ ਸਟੇਟਾਂ ਤੋਂ ਵੱਡੀ ਗਿਣਤੀ 'ਚ ਪਹੁੰਚਣਗੇ। ਉੱਥੇ ਅਸੀਂ ਦਿੱਲੀ ਨੂੰ ਦਿਖਾਵਾਂਗੇ ਵੀ ਲੱਖਾਂ ਕਿਸਾਨ ਕਿਵੇਂ ਪਹੁੰਚ ਗਏ ਨੇ।